ਇਸ ਵੇਲੇ ਤਸਵੀਰਾਂ ਤੁਹਾਡੇ ਨਾਲ ਬਾਰਡਰ ਏਰੀਏ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਪਾ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਇਕੱਠੇ ਹੋਏ ਨੇ। ਤਾਂ ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਕਿ ਅਸੀਂ ਭਾਰਤੀ ਫੌਜ ਦੇ ਨਾਲ ਆ। ਤਾਂ BSF ਜਿਹੜੀ ਆ ਮੌਕੇ ਤੇ ਉੱਥੇ ਮੌਜੂਦ ਆ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਹਾਲਾਤ ਜਿਹੜੇ ਬਿਲਕੁਲ ਸੁਖਾਵੇਂ ਨੇ ਤੇ ਲੋਕਾਂ ਵੱਲੋਂ ਉੱਥੇ ਕੰਮਕਾਰ ਜਿਹੜੇ ਆ ਆਪੋ ਆਪਣੇ ਕੀਤੇ ਜਾ ਰਹੇ ਨੇ। ਤਾਂ ਲਗਾਤਾਰ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਜਿਹੜਾ ਹੈ ਬਣਿਆ ਹੋਇਆ। ਲਗਾਤਾਰ ਭਾਰਤ ਦੇ ਵੱਲੋਂ ਜਿੱਥੇ ਸਖਤ ਕਦਮ ਚੁੱਕੇ ਗਏ ਨੇ, ਉੱਥੇ ਹੀ ਪਾਕਿਸਤਾਨ ਦੇ ਵੱਲੋਂ ਧਮਕੀਆਂ ਵੀ ਦਿੱਤੀਆਂ ਗਈਆਂ ਨੇ, ਅਟੈਕ ਕਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ। ਤਾਂ ਉਸ ਦੇ ਬਾਅਦ ਬਾਰਡਰ ਏਰੀਏ ਦੇ ਜੋ ਲੋਕ ਨੇ, ਲਗਾਤਾਰ ਉਹਨਾਂ ਦੇ ਵੱਲੋਂ ਆਪਣੇ ਕੰਮ ਜਿਹੜੇ ਆ ਉਹ ਕੀਤੇ ਜਾ ਰਹੇ ਨੇ, ਬੇਖੌਫ ਹੋ ਕੇ ਕੰਮ ਕੀਤੇ ਜਾ ਰਹੇ ਨੇ। ਤਾਂ BSF ਦੀ ਵੀ ਉੱਥੇ ਤਾਇਨਾਤੀ ਜਿਹੜੀ ਆ ਉਹ ਕੀਤੀ ਹੋਈ ਹੈ। ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ, ਜਲਾਲਾਬਾਦ ਦੇ ਇਲਾਕੇ ਦੇ ਜੋ ਪਿੰਡ ਨੇ ਉਹਨਾਂ ਪਿੰਡਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਟਰੈਕਟਰਾਂ ਉੱਤੇ ਲੋਕ ਆਪੋ ਆਪਣੇ ਕੰਮ ਜਿਹੜੇ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੇਖ ਸਕਦੇ ਹੋ ਮੌਕੇ ਉੱਤੇ ਲਗਾਤਾਰ ਬੀਤੇ ਸਮੇਂ ਗੱਲ ਕਰ ਲਈਏ, ਜਦੋਂ ਪਹਿਲਗਾਮ ਘਟਨਾ ਹੁੰਦੀ ਤਾਂ ਉਸ ਘਟਨਾ ਦੇ ਬਾਅਦ ਅੱਜ ਕਿੰਨੇ ਦਿਨ ਹੋ ਚੁੱਕੇ ਨੇ, ਉਹਨਾਂ ਦਿਨਾਂ ਦੇ ਵਿਚਾਲੇ ਬਹੁਤ ਕੁਝ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ, ਬਹੁਤ ਸਾਰੇ ਸਖਤ ਫੈਸਲੇ ਭਾਰਤ ਦੇ ਵੱਲੋਂ ਲਏ ਗਏ ਨੇ। ਇਹਨਾਂ ਫੈਸਲਿਆਂ ਦੇ ਵਿਚਾਲੇ ਜਿਹੜਾ ਬਹੁਤ ਜ਼ਿਆਦਾ ਤਣਾਅ ਭਾਰਤ ਤੇ ਪਾਕਿਸਤਾਨ ਵਿਚਾਲੇ ਬਣਿਆ ਹੋਇਆ, ਤਾਂ ਉੱਥੇ ਦੂਸਰੇ ਪਾਸੇ ਜੋ ਬਾਰਡਰ ਏਰੀਏ ਦੇ ਲੋਕ ਆ, ਜਿਨ੍ਹਾਂ ਨੂੰ ਸੰਤਾਪ ਕਿਤੇ ਨਾ ਕਿਤੇ ਨਾਲ ਜੰਗਾਂ ਦਾ ਝੱਲਣਾ ਪੈਂਦਾ, ਤਾਂ ਉਹ ਲੋਕ ਵੀ ਇਕੱਠੇ ਹੋ ਕੇ ਭਾਰਤੀ ਫੌਜ ਦੇ ਨਾਲ, ਉਹਨਾਂ ਦੇ ਕਹਿਣਾ ਹੈ ਕਿ ਅਸੀਂ ਫੌਜ ਦੇ ਨਾਲ ਆ, ਅਸੀਂ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਆ। ਪਰ ਨਾਲ ਹੀ ਇਹ ਵੀ ਦੱਸ ਦਿੰਦੇ ਕਿ ਹਾਲਾਤ ਬਿਲਕੁਲ ਸੁਖਾਵੇਂ ਨੇ, ਲੋਕ ਉੱਥੇ ਇਕੱਠੇ ਹੋ ਰਹੇ ਨੇ ਤੇ ਲੋਕਾਂ ਦੇ ਵੱਲੋਂ ਆਪੋ ਆਪਣੇ ਕੰਮ ਜਿਹੜੇ ਆ ਉਹ ਕੀਤੇ ਜਾ ਰਹੇ ਨੇ। ਤਾਂ ਜਲਾਲਾਬਾਦ ਦੀ ਇੱਕ ਖਬਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਮੌਕੇ ਤੇ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਜਿਹੜੇ ਆ ਉਹ ਨਜ਼ਰ ਆ ਰਹੇ ਹੈਗੇ। ਲੋਕ ਆਪੋ ਆਪਣੇ ਕੰਮਾਂ ਦੇ ਵਿੱਚ ਮਸ਼ਰੂਫ ਨੇ ਤੇ ਕਿਸੇ ਤਰ੍ਹਾਂ ਦਾ ਕੋਈ ਡਰ ਖੌਫ ਜਿਹੜਾ ਉਹ ਨਹੀਂ ਹੈਗਾ। ਹਾਲਾਤ ਬਿਲਕੁਲ ਸੁਖਾਵੇਂ ਨੇ। ਬਾਰਡਰ ਏਰੀਏ ਦੀਆਂ ਤਸਵੀਰਾਂ, ਹਾਲਾਂਕਿ ਜੇ ਬੀਤੇ ਸਮੇਂ ਦੀ ਗੱਲ ਕਰ ਲਈਏ ਤਾਂ ਫਿਰੋਜ਼ਪੁਰ ਦੇ ਵਿੱਚ ਬਲੈਕ ਆਊਟ ਜਿਹੜਾ ਹੈ ਉਹ ਕੀਤਾ ਗਿਆ ਸੀਗਾ। ਬਲੈਕ ਆਊਟ ਕਰਕੇ ਇੱਕ ਤਰ੍ਹਾਂ ਦੀ ਪ੍ਰੈਕਟਿਸ ਕਹਿ ਸਕਦੇ ਆ ਉਹ ਕੀਤੀ ਗਈ ਸੀਗੀ, ਜੇਕਰ ਮਾਹੌਲ ਜੰਗ ਦਾ ਬਣਦਾ ਤਾਂ ਕਿਸ ਤਰੀਕੇ ਨਾਲ ਉਸ ਦੇ ਨਾਲ ਨਿਪਟਣਾ, ਤਾਂ ਉਸ ਨੂੰ ਲੈ ਕੇ ਬਲੈਕ ਆਊਟ ਕੀਤਾ ਗਿਆ ਸੀਗਾ। ਤਾਂ ਉਸ ਦੇ ਬਾਅਦ ਹੁਣ ਜਲਾਲਾਬਾਦ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਲੋਕ ਆਪੋ ਆਪਣੇ ਕੰਮਾਂ ਵਿੱਚ ਮਸ਼ਰੂਫ ਨਜ਼ਰ ਆ ਰਹੇ, ਤਾਂ ਉੱਥੇ ਹੀ ਭਾਰਤੀ ਫੌਜ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜਨ ਦੀ ਲੋਕਾਂ ਵੱਲੋਂ ਗੱਲ ਵੀ ਕੀਤੀ ਜਾ ਰਹੀ ਹੈ। ਤਾਂ ਮੌਕੇ ਉੱਤੇ ਮੌਜੂਦ ਲੋਕ ਕੀ ਕਹਿ ਰਹੇ ਨੇ, ਉਹ ਵੀ ਤੁਹਾਨੂੰ ਇੱਕ ਵਾਰ ਸੁਣਾ ਦੇਵਾਂਗੇ, ਪਰ ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ ਨਜ਼ਰ ਆ ਰਿਹਾ ਹੈਗਾ। ਲੋਕ ਕੰਮ ਜਿਹੜਾ ਆ ਆਪਣਾ ਕਰਦੇ ਹੋਏ ਉਹ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਵਿੱਚ ਲੋਕ ਨੇ। ਤਾਂ ਮੀਡੀਆ ਸਾਹਮਣੇ ਆ ਕੇ ਲੋਕਾਂ ਨੇ ਇਹੀ ਕਿਹਾ ਕਿ ਅਸੀਂ ਭਾਰਤੀ ਫੌਜ ਦੇ ਨਾਲ ਖੜੇ ਆ। ਤਾਂ ਇਸ ਵੇਲੇ ਤਸਵੀਰਾਂ ਤੁਹਾਡੇ ਨਾਲ ਬਾਰਡਰ ਏਰੀਏ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਪਾ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਇਕੱਠੇ ਹੋਏ ਨੇ। ਤਾਂ ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਕਿ ਅਸੀਂ ਭਾਰਤੀ ਫੌਜ ਦੇ ਨਾਲ ਆ। ਤਾਂ BSF ਜਿਹੜੀ ਆ ਮੌਕੇ ਤੇ ਉੱਥੇ ਮੌਜੂਦ ਆ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਹਾਲਾਤ ਜਿਹੜੇ ਬਿਲਕੁਲ ਸੁਖਾਵੇਂ ਨੇ ਤੇ ਲੋਕਾਂ ਵੱਲੋਂ ਉੱਥੇ ਕੰਮਕਾਰ ਜਿਹੜੇ ਆ ਆਪੋ ਆਪਣੇ ਕੀਤੇ ਜਾ ਰਹੇ ਨੇ। ਤਾਂ ਲਗਾਤਾਰ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਜਿਹੜਾ ਹੈ ਬਣਿਆ ਹੋਇਆ। ਲਗਾਤਾਰ ਭਾਰਤ ਦੇ ਵੱਲੋਂ ਜਿੱਥੇ ਸਖਤ ਕਦਮ ਚੁੱਕੇ ਗਏ ਨੇ, ਉੱਥੇ ਹੀ ਪਾਕਿਸਤਾਨ ਦੇ ਵੱਲੋਂ ਧਮਕੀਆਂ ਵੀ ਦਿੱਤੀਆਂ ਗਈਆਂ ਨੇ, ਅਟੈਕ ਕਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ। ਤਾਂ ਉਸ ਦੇ ਬਾਅਦ ਬਾਰਡਰ ਏਰੀਏ ਦੇ ਜੋ ਲੋਕ ਨੇ, ਲਗਾਤਾਰ ਉਹਨਾਂ ਦੇ ਵੱਲੋਂ ਆਪਣੇ ਕੰਮ ਜਿਹੜੇ ਆ ਉਹ ਕੀਤੇ ਜਾ ਰਹੇ ਨੇ, ਬੇਖੌਫ ਹੋ ਕੇ ਕੰਮ ਕੀਤੇ ਜਾ ਰਹੇ ਨੇ। ਤਾਂ BSF ਦੀ ਵੀ ਉੱਥੇ ਤਾਇਨਾਤੀ ਜਿਹੜੀ ਆ ਉਹ ਕੀਤੀ ਹੋਈ ਹੈ। ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ, ਜਲਾਲਾਬਾਦ ਦੇ ਇਲਾਕੇ ਦੇ ਜੋ ਪਿੰਡ ਨੇ, ਉਹਨਾਂ ਪਿੰਡਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਟਰੈਕਟਰਾਂ ਉੱਤੇ ਲੋਕ ਆਪੋ ਆਪਣੇ ਕੰਮ ਜਿਹੜੇ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੇਖ ਸਕਦੇ ਹੋ ਮੌਕੇ ਉੱਤੇ ਲਗਾਤਾਰ ਬੀਤੇ ਸਮੇਂ ਗੱਲ ਕਰ ਲਈਏ, ਜਦੋਂ ਪਹਿਲਗਾਮ ਘਟਨਾ ਹੁੰਦੀ ਤਾਂ ਉਸ ਘਟਨਾ ਦੇ ਬਾਅਦ ਅੱਜ ਕਿੰਨੇ ਦਿਨ ਹੋ ਚੁੱਕੇ ਨੇ, ਉਹਨਾਂ ਦਿਨਾਂ ਦੇ ਵਿਚਾਲੇ ਬਹੁਤ ਕੁਝ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ, ਬਹੁਤ ਸਾਰੇ ਸਖਤ ਫੈਸਲੇ ਭਾਰਤ ਦੇ ਵੱਲੋਂ ਲਏ ਗਏ ਨੇ। ਇਹਨਾਂ ਫੈਸਲਿਆਂ ਦੇ ਵਿਚਾਲੇ ਜਿਹੜਾ ਬਹੁਤ ਜ਼ਿਆਦਾ ਤਣਾਅ ਭਾਰਤ ਤੇ ਪਾਕਿਸਤਾਨ ਵਿਚਾਲੇ ਬਣਿਆ ਹੋਇਆ, ਤਾਂ ਉੱਥੇ ਦੂਸਰੇ ਪਾਸੇ ਜੋ ਬਾਰਡਰ ਏਰੀਏ ਦੇ ਲੋਕ ਆ, ਜਿਨ੍ਹਾਂ ਨੂੰ ਸੰਤਾਪ ਕਿਤੇ ਨਾ ਕਿਤੇ ਨਾ ਜੰਗਾਂ ਦਾ ਝੱਲਣਾ ਪੈਂਦਾ, ਤਾਂ ਉਹ ਲੋਕ ਵੀ ਇਕੱਠੇ ਹੋ ਕੇ ਭਾਰਤੀ ਫੌਜ ਦੇ ਨਾਲ, ਉਹਨਾਂ ਦੇ ਕਹਿਣਾ ਹੈ ਕਿ ਅਸੀਂ ਫੌਜ ਦੇ ਨਾਲ ਆ, ਅਸੀਂ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਆ। ਪਰ ਨਾਲ ਹੀ ਇਹ ਵੀ ਦੱਸ ਦਿੰਦੇ ਕਿ ਹਾਲਾਤ ਬਿਲਕੁਲ ਸੁਖਾਵੇਂ ਨੇ, ਲੋਕ ਉੱਥੇ ਇਕੱਠੇ ਹੋ ਰਹੇ ਨੇ ਤੇ ਲੋਕਾਂ ਦੇ ਵੱਲੋਂ ਆਪੋ ਆਪਣੇ ਕੰਮ ਜਿਹੜੇ ਆ ਉਹ ਕੀਤੇ ਜਾ ਰਹੇ ਨੇ। ਤਾਂ ਜਲਾਲਾਬਾਦ ਦੀ ਇੱਕ ਖਬਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੌਕੇ ਤੇ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਜਿਹੜੇ ਆ ਉਹ ਨਜ਼ਰ ਆ ਰਹੇ ਹੈਗੇ। ਲੋਕ ਆਪੋ ਆਪਣੇ ਕੰਮਾਂ ਦੇ ਵਿੱਚ ਮਸ਼ਰੂਫ ਨੇ ਤੇ ਕਿਸੇ ਤਰ੍ਹਾਂ ਦਾ ਕੋਈ ਡਰ ਖੌਫ ਜਿਹੜਾ ਹੈ ਉਹ ਨਹੀਂ ਹੈਗਾ। ਹਾਲਾਤ ਬਿਲਕੁਲ ਸੁਖਾਵੇਂ ਨੇ। ਬਾਰਡਰ ਏਰੀਏ ਦੀਆਂ ਤਸਵੀਰਾਂ, ਹਾਲਾਂਕਿ ਜੇ ਬੀਤੇ ਸਮੇਂ ਦੀ ਗੱਲ ਕਰ ਲਈਏ ਤਾਂ ਫਿਰੋਜ਼ਪੁਰ ਦੇ ਵਿੱਚ ਬਲੈਕ ਆਊਟ ਜਿਹੜਾ ਹੈ ਉਹ ਕੀਤਾ ਗਿਆ ਸੀਗਾ। ਬਲੈਕ ਆਊਟ ਕਰਕੇ ਇੱਕ ਤਰ੍ਹਾਂ ਦੀ ਪ੍ਰੈਕਟਿਸ ਕਹਿ ਸਕਦੇ ਆ ਉਹ ਕੀਤੀ ਗਈ ਸੀਗੀ, ਜੇਕਰ ਮਾਹੌਲ ਜੰਗ ਦਾ ਬਣਦਾ ਤਾਂ ਕਿਸ ਤਰੀਕੇ ਨਾਲ ਉਸ ਦੇ ਨਾਲ ਨਿਪਟਣਾ, ਤਾਂ ਉਸ ਨੂੰ ਲੈ ਕੇ ਬਲੈਕ ਆਊਟ ਕੀਤਾ ਗਿਆ ਸੀਗਾ। ਤਾਂ ਉਸ ਦੇ ਬਾਅਦ ਹੁਣ ਜਲਾਲਾਬਾਦ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਲੋਕ ਆਪੋ ਆਪਣੇ ਕੰਮਾਂ ਵਿੱਚ ਮਸ਼ਰੂਫ ਨਜ਼ਰ ਆ ਰਹੇ, ਤਾਂ ਉੱਥੇ ਹੀ ਭਾਰਤੀ ਫੌਜ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜਨ ਦੀ ਲੋਕਾਂ ਵੱਲੋਂ ਗੱਲ ਵੀ ਕੀਤੀ ਜਾ ਰਹੀ ਹੈ। ਤਾਂ ਮੌਕੇ ਉੱਤੇ ਮੌਜੂਦ ਲੋਕ ਕੀ ਕਹਿ ਰਹੇ ਨੇ, ਉਹ ਵੀ ਤੁਹਾਨੂੰ ਇੱਕ ਵਾਰ ਸੁਣਾ ਦਵਾਂਗੇ, ਪਰ ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ ਨਜ਼ਰ ਆ ਰਿਹਾ ਹੈਗਾ। ਲੋਕ ਕੰਮ ਜਿਹੜਾ ਆ ਆਪਣਾ ਕਰਦੇ ਹੋਏ ਉਹ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਵਿੱਚ ਲੋਕ ਨੇ, ਤਾਂ ਮੀਡੀਆ ਸਾਹਮਣੇ ਆ ਕੇ ਲੋਕਾਂ ਨੇ ਇਹੀ ਕਿਹਾ ਕਿ ਅਸੀਂ ਭਾਰਤੀ ਫੌਜ ਦੇ ਨਾਲ ਖੜੇ ਆ।